मैं ढूंढूं उस भेड़ को जो खो गई, गुनाहों की जेल में बंद हो गई। तू आजा घर लौट आ, आ बेटे घर लौट आ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 11 ਅਧਿਆਏ ਉਸ ਦੀ 24 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪਰ ਮੈਂ ਤੁਹਾਨੂੰ ਆਖਦਾ ਹਾਂ ਭਈ ਨਿਆਂ ਦੇ ਦਿਨ ਤੇਰੇ ਨਾਲੋਂ ਸਦੂਮ ਦੇਸ਼ ਦਾ ਹਾਲ ਝੱਲਣਯੋਗ ਹੋਵੇਗਾ। ਨਰਕ ਵਿੱਚ ਮਨੁੱਖ ਨੂੰ ਜੋ ਸਜ਼ਾ ਉਸ ਦੇ ਪਾਪਾਂ ਦੇ ਕਾਰਨ ਮਿਲੇਗੀ, ਉਹ ਤਾਂ ਜ਼ਰੂਰ ਉਸ ਦੇ ਜੀਵਨ ਦੇ ਵਿੱਚ ਉਸ ਨੂੰ ਪ੍ਰਾਪਤ ਹੋਵੇਗੀ, ਪਰੰਤੂ ਉਸ ਤੋਂ ਵੀ ਵੱਧ ਕੇ ਸਜ਼ਾ ਉਸ ਨੂੰ ਇਸ ਗੱਲ ਦੇ ਕਾਰਨ ਮਿਲੇਗੀ ਕਿ ਉਸ ਨੇ ਪਰਮੇਸ਼ਰ ਦੀ ਮੁਕਤੀ ਦੇ ਉਸ ਕੰਮ ਨੂੰ, ਅਰਥਾਤ ਪ੍ਰਭੂ ਯੀਸ਼ੂ ਮਸੀਹ ਜੀ ਦਾ ਉਹਨਾਂ ਨੇ ਇਨਕਾਰ ਕੀਤਾ ਹੈ, ਕਿਉਂਕਿ ਉਸ ਨੇ ਪਰਮੇਸ਼ਰ ਦੀ ਮੁਕਤੀ ਦੇ ਉਸ ਕੰਮ ਅਰਥਾਤ ਪ੍ਰਭੂ ਯੀਸ਼ੂ ਮਸੀਹ ਜੀ ਦੇ ਕਲਵਰੀ ਦੀ ਸਲੀਬ ਦੇ ਦਿੱਤੇ ਹੋਏ ਬਲੀਦਾਨ ਅਤੇ ਜੀ ਉੱਠਣ ਦੀ ਤਾਕਤ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ। ਪਰੰਤੂ ਜੋ ਸਜ਼ਾ ਮਨੁੱਖ ਨੂੰ ਨਰਕ ਦੇ ਵਿੱਚ ਮਿਲੇਗੀ, ਉਹ ਬਹੁਤ ਹੀ ਜ਼ਿਆਦਾ ਭਿਆਨਕ ਹੋਵੇਗੀ ਔਰ ਉਸ ਦੇ ਨਾਲੋਂ ਕਿਤੇ ਜ਼ਿਆਦਾ ਸੂਰ ਅਤੇ ਸੈਦਾ ਦੇ ਦੇਸ਼ਾਂ ਦਾ ਹਾਲ ਜਿਹੜਾ ਹੈ ਝੱਲਣਯੋਗ ਹੋਵੇਗਾ। ਨਰਕ ਦੇ ਵਿੱਚ ਨਾ ਕੇਵਲ ਪਾਪਾਂ ਦੇ ਲਈ ਹੀ ਸਜ਼ਾ ਮਿਲੇਗੀ, ਪਰੰਤੂ ਹਰ ਇੱਕ ਉਸ ਮੌਕੇ ਦੇ ਲਈ ਵੀ ਜਿਸ ਨੂੰ ਮਨੁੱਖ ਨੇ ਆਪਣੇ ਜੀਵਨ ਦੇ ਵਿੱਚ ਠੁਕਰਾਇਆ ਹੈ, ਅਰਥਾਤ ਜਿਨ੍ਹਾਂ ਨੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਵਿੱਚ ਜੋ ਮੁਕਤੀ ਉਪਲਬਧ ਹੈ ਉਸ ਦਾ ਇਨਕਾਰ ਕੀਤਾ ਹੈ, ਉਸ ਦੀ ਸਜ਼ਾ ਵੀ ਉਹਨਾਂ ਨੂੰ ਮਿਲੇਗੀ। ਪ੍ਰਭੂ ਯੀਸ਼ੂ ਮਸੀਹ ਜੀ ਜਦੋਂ ਕਫਰਨਹੂਮ ਦੇ ਲੋਕਾਂ ਨੂੰ ਇਸ ਦਿੱਤੇ ਗਏ ਮੌਕੇ ਦੇ ਬਾਰੇ ਵਿੱਚ ਦੱਸ ਰਹੇ ਸਨ, ਤਦ ਉਹਨਾਂ ਨੇ ਉਹਨਾਂ ਨੂੰ ਇਸ ਗੱਲ ਨੂੰ ਯਾਦ ਕਰਵਾਇਆ ਕਿ ਜਿਹੜਾ ਕੋਈ ਵਿਅਕਤੀ ਇਸ ਮੌਕੇ ਨੂੰ ਠੁਕਰਾ ਦਿੰਦਾ ਹੈ, ਉਸ ਦੀ ਸਜ਼ਾ ਉਸ ਨੂੰ ਨਰਕ ਦੇ ਵਿੱਚ ਮਿਲੇਗੀ। ਸੂਰ ਅਤੇ ਸੈਦਾ ਦਾ ਪਾਪ ਤਾਂ ਵੱਡਾ ਸੀ, ਪਰੰਤੂ ਇਸ ਦੇ ਨਾਲੋਂ ਵੀ ਵੱਡਾ ਪਾਪ ਇਹ ਹੈ ਕਿ ਜਦੋਂ ਮਨੁੱਖ ਪ੍ਰਭੂ ਯੀਸ਼ੂ ਮਸੀਹ ਜੀ ਦਾ ਇਨਕਾਰ ਕਰਦੇ ਹਨ। ਮਨੁੱਖ ਇਸ ਸਜ਼ਾ ਤੋਂ ਬਚ ਸਕੇ, ਇਸੇ ਲਈ ਹੀ ਪਰਮੇਸ਼ਰ ਨੇ ਸਾਨੂੰ ਅੱਜ ਖੁਸ਼ਖਬਰੀ ਸੁਣਾਉਣ ਦੀ ਆਗਿਆ ਦਿੱਤੀ ਹੈ ਅਤੇ ਪਰਮੇਸ਼ਰ ਨੇ ਹਰ ਇੱਕ ਮਨੁੱਖ ਨੂੰ ਤੌਬਾ ਕਰਨ ਦੀ ਆਗਿਆ ਦਿੱਤੀ ਹੈ। ਖੁਸ਼ਖਬਰੀ ਸੁਣਨ ਦਾ ਇਹ ਮੌਕਾ ਪਿਆਰੋ ਅੱਜ ਤੁਹਾਨੂੰ ਮਿਲਿਆ ਹੈ ਤੇ ਤੁਸੀਂ ਇਸ ਮੌਕੇ ਨੂੰ ਨਾ ਗੁਆਓ। ਪਰਮੇਸ਼ਰ ਦੀ ਆਗਿਆ ਨੂੰ ਮੰਨ ਕੇ ਤੁਸੀਂ ਉਸ ਮੁਕਤੀ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰ ਸਕੋ। ਪਰਮੇਸ਼ਰ ਅੱਗੇ ਮੇਰੀ ਤੁਹਾਡੇ ਸਾਰਿਆਂ ਲਈ ਅੱਜ ਇਹੀ ਪ੍ਰਾਰਥਨਾ ਹੈ। ਧੰਨਵਾਦ।
दुनिया की भीड़ में क्यों खो रहा।